ਨਾਨਕੇ ਜਾਣਾ ਮੈਂਨੇ।
ਕੱਲ੍ਹ ਨੂੰ ਨਾਨਕੇ ਜਾਣਾ ਹੈ?
ਹਾਂ।
ਲੈ ਜੀ ਮਿੱਤਰੋ, ਕੈ ਦਿਨ ਜਾਏਗਾ ਪੁੱਤ ਫਿਰ ਓਏ?
ਮੈਂ 8-9 ਦਿਨ ਲਾ ਕੇ।
ਫਿਰ ਤਾਂ 8 ਦਿਨ ਯਾਰ ਆਪਣੀ ਜੋੜੀ ਟੁੱਟ ਜੂਗੀ, ਹੈਨਾ? ਮੈਨੂੰ ਤਾਂ ਐਂ ਛੁੱਟੀਆਂ ਸੀ, ਮੈਂ ਲੰਮਾ ਨਿਕਲਿਆ ਕਰਾਂਗੇ ਆਪਾਂ ਯਾਰ। ਤੇ ਹੁਣ ਤੂੰ ਕਹਿੰਦਾ ਮੈਂ ਨਾਨਕੀ ਜਾਣਾ ਹੈ। ਇੱਕ ਤੇਰੇ ਨਾਨਕੇ ਦੂਰ ਵਾਲੇ, ਛੇਤੀ ਮੁੜਨਾ ਨਹੀਂ ਤੂੰ, ਹਨਾ?
ਹਾਂ।
ਲੈ ਭਰਾਵੋ, ਮੋਹਦੀਪ ਵੀ ਮੇਰਾ ਹੁਣ 8 ਦਿਨ ਜੋੜੀ ਹੈ ਜਿਹੜਾ ਤੋੜੂਗਾ, ਹਨਾ ਮੋਹਦੀਪ?
ਬਾਅਦ ਚੋਂ ਆ ਜਾਓ।
ਤੇ ਕੱਲ੍ਹ ਨੂੰ ਜਾਏਗਾ ਪੁੱਤ ਫਿਰ?
ਹਾਂ, ਕੱਲ੍ਹ ਨੂੰ ਆ।
ਲੈ ਮੋਹਦੀਪ ਕਹਿੰਦਾ ਵੀ ਕੱਲ੍ਹ ਨੂੰ ਤਾਇਆ ਮੈਂ ਤਾਂ ਵਗ ਜੂੰਗਾ ਨਾਨਕੀ, ਕਿਉਂਕਿ ਅੱਜ ਹੈਗੀ ਆ 31 ਤੇ ਛੁੱਟੀਆਂ ਹੋ ਗਈਆਂ ਨੇਗੀਆਂ ਬੱਚਿਆਂ ਨੂੰ ਛੁੱਟੀਆਂ ਜਿਹੜੀਆਂ ਕੱਲ੍ਹ ਤੋਂ ਸਟਾਰਟ ਨੇਗੀਆਂ 1 ਜੂਨ ਤੋਂ। ਤੇ ਮੋਹਦੀਪ ਕਹਿੰਦਾ ਵੀ ਮੈਂ ਤਾਂ ਨਾਨਕੀ ਜਾਊਂ ਤਾਇਆ ਉਹਦੇ। ਨਾਨਕਿਆਂ ਦਾ ਚਾਅ ਮਿੱਤਰੋ ਹੁੰਦਾ ਹੀ ਐ ਐਸਾ। ਨਾਨਕਿਆਂ ਦਾ ਚਾਅ ਹੈ ਨਾ ਜਿਹੜਾ, ਤੇ ਉਹ ਤਾਂ ਫਿਰ ਮਿੱਤਰੋ ਨਾਨਕਿਆਂ ਨਾਲ ਹੀ ਹੈ ਨਜ਼ਾਰਾ ਦਾ ਜਿਹੜਾ, ਕਿਉਂਕਿ ਨਾਨੀ ਨੂੰ ਵੀ ਆਪਦਾ ਦੋਹਤਾ ਪਿਆਰਾ ਹੁੰਦਾ ਹੈ ਤੇ ਮਾਮੀ ਨੂੰ ਭਾਣਜਾ ਤੇ ਮਾਮੇ ਨੂੰ ਵੀ ਜਿਹੜਾ ਮਿੱਤਰੋ ਪਿਆਰ ਹੈ ਉਹ ਇੱਕ ਅੱਡ ਹੀ ਚੀਜ਼ ਹੈ। ਨਾਨਕਿਆਂ ਦਾ ਪਿਆਰ ਹੈ ਨਾ ਜਿਹੜਾ, ਬਹੁਤ ਨਜ਼ਾਰੇ ਵਾਲਾ ਪਿਆਰ ਹੈ।
ਤੇ ਇੱਕ ਗੱਲ ਬੋਲਣੀ।
ਤੇ ਹਾਂ ਪੁੱਤ।
ਕਿਹੜੇ ਆਹ ਬੱਚੇ ਸਕੂਲ ਜਾਂਦੇ ਨੇ ਤੇ ਹੁਣ ਛੁੱਟੀਆਂ ਮਿਲੀਆਂ ਨੇ।
ਹਾਂ ਪੁੱਤ।
ਤੇ ਮਾਪੇ ਬੱਚਿਆਂ ਨਾਲ ਸਮਾਂ ਬਿਤਾਇਆ ਕਰੋ, ਕਿਉਂਕਿ ਉਹ ਸਕੂਲ 'ਚ ਹੀ ਹੁੰਦੇ ਨੇ।
ਸਕੂਲ 'ਚ ਹੀ ਹੁੰਦੇ ਨੇ, ਹਾਂ। ਮੋਹਦੀਪ ਬੜੀ ਵਧੀਆ ਗੱਲ ਕਹੀ ਹੈ ਨਾ, ਵੀ ਹੁਣ ਬੱਚੇ ਘਰੇ ਹੋਣਗੇ। ਮੋਹਦੀਪ ਕਹਿੰਦਾ ਵੀ ਮੈਂ ਮਾਪਿਆਂ ਨੂੰ ਬੇਨਤੀ ਕਰੂੰਗਾ ਵੀ ਆਪ ਜਿਹੜਾ ਟਾਈਮ ਹੈ ਉਹ ਆਪਦੇ ਬੱਚਿਆਂ ਨਾਲ ਬਿਤਾਇਆ ਕਰਨ, ਹਨਾ? ਤੇ ਪੁੱਤ ਨਾਨਕੀ, ਮੇਰੀ ਗੱਲ ਸੁਣ, ਨਾਨਕੀ ਕਿੰਨਾ ਕੁ ਜੀ ਲੱਗਦਾ ਪੁੱਤ ਓਏ?
ਨਾਨਕੀ ਤਾਂ ਲੱਗਦੀ।
ਹੈਂ, ਫੁੱਲ ਲੱਗਦਾ ਹੈ?
ਹਾਂਜੀ, ਕਿਉਂਕਿ ਨਾਨੀ ਹੁੰਦੀ ਹੈ ਨਾ।
ਹਾਂ, ਨਾਨੀ ਮਾਂ ਹੁੰਦੀ ਹੈ ਕਹਿੰਦਾ।
ਨਾਨੀ ਬਿਨਾਂ ਨਾਨਕੇ ਨਹੀਂ ਹੁੰਦੇ।
ਨਾਨੀ ਬਿਨਾਂ ਨਾਨਕੇ ਨਹੀਂ ਹੁੰਦੇ ਨਾ। ਹਾਏ ਹਾਏ, ਬੜੀ ਪਿਆਰੀ ਗੱਲ ਕਹੀ ਹੈ ਮੇਰੇ ਪੁੱਤ ਨੇ। ਕਹਿੰਦਾ ਵੀ ਨਾਨੀ ਬਿਨਾਂ ਨਾਨਕੇ ਨਹੀਂ ਤੇ ਦਾਦੀ ਬਿਨਾਂ ਦਾਦਕੇ ਨਹੀਂ, ਹੈ ਨਾ?
ਹਾਂ।
ਵੈਰੀ ਗੁੱਡ ਬਈ। ਤੇ ਮੋਹਦੀਪ ਜਿਹੜੀ ਦਾਦੀ ਬੜਾ ਪਿਆਰ ਕਰਦੀ ਹੈ ਮੋਹਦੀਪ ਦਾ, ਤੇ ਨਾਨਕੇ ਕਹਿੰਦਾ ਵੀ ਮੇਰੀ ਨਾਨੀ ਬੜਾ ਮੋਹ ਕਰਦੀ ਹੈ। ਨਾਨਕਿਆਂ ਦਾ, ਦਾਦਕਿਆਂ ਦਾ ਬੱਚਿਆਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਹੀ ਪਿਆਰ ਹੈ ਜਿਹੜਾ ਉਹ ਹੁੰਦਾ ਹੈ। ਤੇ ਬੱਚੇ ਚਾਈਂ ਚਾਈਂ ਆਪਦੀ ਨਾਨਕਿਆਂ ਨੂੰ ਜਾਂਦੇ ਨੇ, ਛੁੱਟੀਆਂ ਹੋ ਜਾਂਦੀਆਂ, ਛੁੱਟੀਆਂ ਹੋ ਗਈਆਂ ਨੇ ਨਾ ਪੁੱਤ?
ਦੂਰੋਂ ਥਰਮਲ ਪਲਾਂਟ ਦੂਰ ਦਿਖਦਾ, ਉਰੋਂ ਨੇੜੇ ਦਿਖਦਾ।
ਹਾਂ, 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 ਥਰਮਲ ਪਲਾਂਟ ਆਪਣੇ ਨਾਲ ਹੀ ਹੈ ਪੁੱਤ। ਆਹ ਰਹਿ ਗਿਆ 4 ਕਿੱਲੇ ਥਰਮਲ ਪਲਾਂਟ ਆਪਣਾ। ਤੋਂ ਸਟਾਰਟ ਨੇ ਜਿਹੜੇ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਨਾ ਸਾਲ ਦੀ ਸਾਲ, ਤੇ ਉਹ ਹੋ ਗਈਆਂ ਨੇ ਸਟਾਰਟ। ਤੇ ਮੋਹਦੀਪ ਜੋੜੀ ਤੋੜ ਰਿਹਾ ਹੈ। ਮੋਹਦੀਪ ਜਾ ਰਿਹਾ ਆਪਣੇ ਨਾਨਕੇ ਅੱਜ 7-8 ਦਿਨ। ਉਹਦੇ ਨਾਲ ਵੀਡੀਓ ਸ਼ੂਟ ਆਪਾਂ ਨਾ ਕਰਾਂਗੇ, ਕਿਉਂਕਿ ਉਹ ਨਾਨਕੀ ਲਾਊਗਾ।
ਨਾਨਕਿਆਂ ਦਾ ਮੋਹ ਐਸੀ ਚੀਜ਼ ਹੈ, ਹਰੇਕ ਬੰਦੇ ਨੂੰ ਪਤਾ, ਹਰੇਕ ਇਨਸਾਨ ਦੀ ਆਮ ਜਨਰਲ ਨੌਲੇਜ ਦੀ ਗੱਲ ਹੈ ਵੀ ਨਾਨਕੇ ਤਾਂ ਮਿੱਤਰੋ ਨਾਨਕੇ ਹੀ ਹੁੰਦੇ ਨੇ। ਜਿਹੜਾ ਨਾਨਕਿਆਂ ਦਾ ਮੋਹ ਉਹ ਵਿਲੱਖਣ ਹੁੰਦਾ ਹੈ। ਤੇ ਮੋਹਦੀਪ ਜਾ ਰਿਹਾ ਹਫ਼ਤੇ ਲਈ ਆਪਣੇ ਨਾਨਕੀ। ਅੱਜ ਆਪਾਂ ਗੱਲਬਾਤ ਕਰਦੇ ਹਾਂ ਮੌਸਮ। ਮੌਸਮ ਬੜਾ ਸੁਹਾਵਣਾ ਹੈ। ਜਿਹੜਾ ਮੌਸਮ ਆ ਉਹ ਬੜਾ ਸੁਹਾਵਣਾ ਹੋ ਗਿਆ ਹੈ, ਕਿਉਂਕਿ ਮੀਂਹ ਪੈ ਕੇ ਹਟਿਆ 2 ਦਿਨ ਹੋ ਗਏ। ਮੀਂਹ ਪਿਆ, ਮੌਸਮ ਠੰਡ ਵਾਲਾ ਹੈ ਤੇ ਟਾਈਮ ਲਗਭਗ 6 ਕੁ ਵੱਜ ਗਏ ਨੇ। ਅੱਜ ਆਪਣੀ ਸਾਈਕਲਿੰਗ ਅੱਧਾ ਘੰਟਾ ਲੇਟ, ਕਿਉਂਕਿ ਆਪਾਂ ਕੱਲ੍ਹ ਵੀ ਜ਼ਿਕਰ ਕਰਿਆ ਸੀ ਵੀ ਡੈਡੀ ਹੋ ਗਏ ਨੇ ਢਿੱਲੇ, ਇਸ ਲਈ ਸੰਨੀ ਸੁੰਨੀ ਲਾਉਂਦੇ ਹਾਂ ਇਸ ਵੇਲੇ ਲੇਟ ਹੋ ਜਾਂਦੇ ਹਾਂ। ਇਸ ਲਈ ਸਾਈਕਲਿੰਗ ਆਪਣੀ ਅੱਧਾ ਘੰਟਾ ਲੇਟ ਹੀ ਚੱਲਿਆ ਕਰੇਗੀ। ਤੇ ਮਿੱਤਰੋ ਮੌਸਮ ਹੈ ਜਿਹੜਾ ਬੜਾ ਵਧੀਆ ਮੀਂਹ ਵਾਲਾ ਬਣਿਆ ਹੋਇਆ ਦੁਬਾਰੇ, ਬੜਾ ਜੀਅ ਲੱਗ ਰਿਹਾ ਰੋਡ 'ਤੇ, ਐਂ ਜੀਅ ਲੱਗ ਰਿਹਾ ਵੀ ਘਰੇ ਜਾਈਏ ਨਾ, ਪਰ ਰੁਝੇਵੇਂ ਨੇ, ਭੋਗ 'ਤੇ ਵੀ ਜਾਣਾ ਤਲਵੰਡੀ ਸਾਬੋ ਤੇ ਵੀਡੀਓ ਵੀ ਸ਼ੂਟ ਕਰਨੀ ਹੈ ਬਾਈ ਰਾਜ ਦੀਆਂ ਘੋੜੀਆਂ ਦੀ। ਅੱਜ ਰਾਤ ਉਹਦੇ ਬੇਟੇ ਨੇ ਸੁਨੇਹਾ ਲਾਇਆ ਸੀ ਵੀ ਅੰਕਲ ਹੁਣ ਛੁੱਟੀਆਂ ਹੋ ਗਈਆਂ ਨੇ ਤੇ ਤੁਸੀਂ ਵੀਡੀਓ ਸ਼ੂਟ ਅੱਜ ਕਰ ਲਿਓ, ਫ੍ਰੀ ਹੋਵਾਂਗੇ। ਤੇ ਮਿੱਤਰੋ ਵੀਡੀਓ ਸ਼ੂਟ ਕਰਕੇ ਆਪਣੇ ਚੈਨਲ 'ਤੇ ਆਪਾਂ ਬਾਈ ਰਾਜ ਦੀਆਂ ਘੋੜੀਆਂ ਦੀ, ਅਰਜਨ ਘੋੜਾ ਬੜਾ ਮਸ਼ਹੂਰ ਆ ਆਪਣੇ ਏਰੀਏ 'ਚ, ਬਾਈ ਰਾਜ ਕੋਲ ਹੈਗਾ ਅਰਜਨ ਘੋੜਾ, ਬਲੈਕ ਬਿਲਕੁਲ ਕਾਲਾ, ਬੜੀ ਮਸ਼ਹੂਰੀ ਹੈ ਏਰੀਏ ਦੇ ਵਿੱਚ, ਬੜੀਆਂ ਘੋੜੀਆਂ ਕ੍ਰਾਸ ਹੋਣ ਲਈ ਉਹਨਾਂ ਕੋਲ ਆਉਂਦੀਆਂ ਨੇ। ਫੀਸ ਹੈਗੀ ਆ 20,000 ਰੁਪਈਆ, ਉਹਦੀ ਫੀਸ ਹੈਗੀ ਆ ਮਿੱਤਰੋ 20,000 ਰੁਪਈਆ। ਤੇ ਮਾਨ ਤਾਨ ਸਪੈਸ਼ਲ ਬਾਈ ਕਰਦਾ, ਜਿਹੜਾ ਕੋਈ ਦੂਰੋਂ ਚੱਲ ਕੇ ਆਉਂਦਾ ਉਹਦਾ ਹੋਇਆ ਮਾਨ ਤਾਨ ਜ਼ਰੂਰ ਕੀਤਾ ਜਾਂਦਾ। ਤੇ ਨਹੀਂ ਫਿਕਸ ਫੀਸ ਹੈਗੀ ਆ 20,000 ਰੁਪਈਆ। ਬੜੇ ਤਕੜੇ ਰਿਜ਼ਲਟ ਆ ਰਹੇ ਨੇ, ਬੜੇ ਸੋਹਣੇ ਵਛੇਰੇ ਵਛੇਰੀਆਂ ਘੋੜੀਆਂ ਦੇ ਰਹੀਆਂ ਨੇ, ਕੰਮ ਵੀ ਸਾਰਾ ਤਸੱਲੀ ਵਾਲਾ। ਅੱਜ ਆ ਵੀਡੀਓ ਸ਼ੂਟ ਕਰਕੇ ਆਪਣੇ ਚੈਨਲ 'ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹੁਣ ਛੁੱਟੀਆਂ ਸਟਾਰਟ ਹੋ ਗਈਆਂ ਨੇ, ਜਿਵੇਂ ਪਹਿਲਾਂ ਗੱਲ ਕਰੀ ਹੈ ਵੀ ਜੂਨ ਦੀਆਂ ਛੁੱਟੀਆਂ 1 ਜੂਨ ਤੋਂ ਸਟਾਰਟ ਹੋ ਗਈਆਂ ਨੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਘਰ ਦੇ ਵੀ ਰੁਝੇਵੇਂ ਨੇ, ਦੋ ਚਾਰ ਕੰਮ ਜ਼ਰੂਰੀ ਨੇ ਛੁੱਟੀਆਂ ਜਿਹੜੇ ਕਰਨ ਵਾਲੇ ਨੇ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਚੈਨਲ 'ਤੇ ਜ਼ਿਆਦਾ ਫੋਕਸ ਕੀਤਾ ਜਾਵੇ, ਵੀ ਵੀਡੀਓ ਰੋਜ਼ ਇੱਕ ਸ਼ੂਟ ਕੀਤੀ ਜਾਵੇ ਤੇ ਚੈਨਲ ਉੱਪਰ ਪਾਈ ਜਾਵੇ। ਕੋਸ਼ਿਸ਼ ਆਪਾਂ ਜ਼ਰੂਰ ਕਰਾਂਗੇ। ਬਾਕੀ ਘਰ ਦੇ ਰੁਝੇਵਿਆਂ ਤੋਂ ਜੇਕਰ ਵਿਹਲ ਮਿਲੇਗੀ ਤਾਂ, ਕਿਉਂਕਿ ਘਰ ਦੇ ਵੀ ਬੜੇ ਰੁਝੇਵੇਂ ਨੇ ਹਰੇਕ ਬੰਦੇ ਨੂੰ। ਹਰੇਕ ਇਨਸਾਨ ਅੱਜ ਬਿਜੀ ਲਾਈਫ ਹੈ, ਹਰੇਕ ਇਨਸਾਨ ਦੀ ਜਿਹੜੀ ਲਾਈਫ ਹੈ ਬਿਜੀ ਹੈ। ਟਾਈਮ ਸਮਾਂ ਹਰੇਕ ਕੋਲੇ ਸ਼ਾਰਟੇਜ ਹੈ, ਟਾਈਮ ਦੀ ਬਹੁਤ ਜ਼ਿਆਦਾ ਸ਼ਾਰਟ ਹੈ, ਹਰੇਕ ਬੰਦੇ ਨੂੰ ਟਾਈਮ ਦੀ ਸ਼ਾਰਟ ਹੈ, ਬਿਜ਼ੀ ਲਾਈਫ ਹੈ, ਕਿਉਂਕਿ ਮਹਿੰਗਾਈ ਦਾ ਯੁੱਗ ਹੈ। ਜੇਕਰ ਮਿੱਤਰੋ ਬੰਦਾ ਵਰਕ ਨਹੀਂ ਕਰਦਾ ਤਾਂ ਬੱਚੇ ਕਿਸ ਤਰ੍ਹਾਂ ਪਾਲੇ ਜਾਣਗੇ? ਇੱਕ ਬੰਦੇ ਤਿੰਨ ਤਿੰਨ ਬਿਜ਼ਨਸ ਕਰ ਰਹੇ ਨੇ, ਕਿਉਂਕਿ ਮਹਿੰਗਾਈ ਦੀ ਮਾਰ ਹੈ, ਮਜਬੂਰੀ ਹੈ, ਕੋਈ ਸ਼ੌਂਕ ਨਹੀਂ ਹੈਗਾ, ਮਜਬੂਰੀ ਹੈ ਬੱਚੇ ਪਾਲਣ ਵਾਸਤੇ। ਜਿਹਦੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਮੇਨ ਬੰਦਾ ਉਹ ਤਿੰਨ ਤਿੰਨ ਬਿਜ਼ਨਸ, ਦੋ ਬਿਜ਼ਨਸ ਕੰਮ ਆਪਦੇ ਕਰ ਰਿਹਾ ਹੈ, ਕਿਉਂਕਿ ਮਹਿੰਗਾਈ ਦੇ ਟਾਈਮ ਦੇ ਵਿੱਚ ਬੱਚੇ ਪਾਲਣੇ ਬੜੇ ਔਖੇ ਹੋ ਗਏ।